ਗੁਰਦਾਸਪੁਰ ਦੇ ਪਿੰਡ ਪੂਰੋਵਾਲ ਅਰਾਈਆਂ ਦੀ ਪੰਚਾਇਤ ਨੇ ਪਿੰਡ ਵਿੱਚ ਬਣੀ ਪਾਣੀ ਦੀ ਟੈਂਕੀ ਵਿੱਚ ਠੇਕੇਦਾਰ ਵੱਲੋਂ ਹਲਕਾ ਮਟੀਰੀਅਲ ਵਰਤਣ ਦੇ ਦੋਸ਼ ਲਗਾਏ ਨੇ। ਪਿੰਡ ਦੇ ਸਰਪੰਚ ਤੇ ਮੈਂਬਰਾਂ ਦਾ ਕਹਿਣਾ ਹੈ ਕਿ ਠੇਕੇਦਾਰ ਨੂੰ ਟੈਂਡਰ ਤੋਂ ਬਾਅਦ ਛੱਬੀ ਲੱਖ ਰੁਪਏ ਅ, ਵਿੱਚ ਟੈਂਕੀ ਬਣਾਉਣ ਦਾ ਠੇਕਾ ਜਿਹੜਾ ਉਹ ਦਿੱਤਾ ਗਿਆ ਸੀ, ਪਰ ਠੇਕੇਦਾਰ ਵੱਲੋਂ ਟੈਂਕੀ ਦੇ ਨਿਰਮਾਣ ਵਿੱਚ ਹਲਕਾ ਮਟੀਰੀਅਲ ਹੀ ਨਹੀਂ ਇਸਤੇਮਾਲ ਕੀਤਾ, ਬਲਕਿ ਪਿੰਡ ਦੇ ਹੀ ਸਕੂਲ ਦੀ ਇੱਟਾਂ ਜਿਹੜੀਆਂ ਨੇ ਅਤੇ ਐਂਗਲ ਵੀ ਟੈਂਕੀ ਦੇ ਨਿਰਮਾਣ ਵਿੱਚ ਵਰਤੇ ਗਏ ਨੇ। ਤੇ ਉੱਥੇ ਹੀ ਜਦ ਇਸ ਅ, ਬਾਬਤ ਜਿਹੜਾ ਹੈ ਜਦੋਂ ਠੇਕੇਦਾਰ ਨੂੰ ਇਸ ਬਾਰੇ ਪੁੱਛਿਆ ਗਿਆ ਤਾਂ ਉਸਨੇ ਬਾਕੀ ਰਹਿੰਦਾ ਕੰਮ ਬੰਦ ਕਰ ਦਿੱਤਾ। ਪੰਚਾਇਤ ਦਾ ਦੋਸ਼ ਹੈ ਕਿ ਠੇਕੇਦਾਰ ਵੱਲੋਂ ਮੋਟਰ ਦਾ ਅ, ਸਟਾਰਟਅਪ ਵੀ ਜਿਹੜਾ ਹੈ ਉਹ ਨਹੀਂ ਲਗਾਇਆ ਗਿਆ, ਜਿਸ ਕਾਰਨ ਮੋਟਰ ਡਾਇਰੈਕਟ ਚਲਾ ਕੇ ਪਾਣੀ ਟੈਂਕੀ ਵਿੱਚ ਭਰਿਆ ਜਾਂਦਾ ਹੈ, ਪਰ ਵੋਲਟੇਜ ਜ਼ਿਆਦਾ ਹੋਣ ਕਾਰਨ ਮੋਟਰ ਸੜ ਗਈ, ਜਿਸ ਦੀ ਮੁਰੰਮਤ ਵੀ ਪੰਚਾਇਤ ਵੱਲੋਂ ਆਪਣੇ ਤੌਰ ਤੇ ਕਰਾਈ ਗਈ ਹੈ। ਇਸ ਤੋਂ ਇਲਾਵਾ ਟੈਂਕੀ ਦੇ ਅ, ਨਾਲ ਮੋਟਰ ਦਾ ਕਮਰਾ ਵੀ ਜਿਹੜਾ ਹੈ ਪੂਰੀ ਤਰ੍ਹਾਂ ਦੇ ਨਾਲ ਉਸਾਰਿਆ ਨਹੀਂ ਗਿਆ। ਉਹਨਾਂ ਮੰਗ ਕੀਤੀ ਹੈ ਕਿ ਟੈਂਕੀ ਦੇ ਨਿਰਮਾਣ ਵਿੱਚ ਕੋਈ ਵੀ ਘਪਲੇਬਾਜ਼ੀ ਦੀ ਉੱਚ ਅ, ਪੱਧਰੀ ਜਾਂਚ ਜਿਹੜੀ ਹੈ ਉਹ ਕਰਾ ਕੇ ਠੇਕੇਦਾਰ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਟੈਂਕੀ ਦਾ ਨਿਰਮਾਣ ਸਹੀ ਤਰੀਕੇ ਦੇ ਨਾਲ ਕਰਵਾਇਆ ਜਾਵੇ। ਜਦੋਂ ਇਸ ਸੰਬੰਧੀ ਟੈਂਕੀ ਬਣਾ ਰਹੇ ਠੇਕੇਦਾਰ ਦੇ ਨਾਲ ਗੱਲ ਕੀਤੀ ਗਈ ਤਾਂ ਉਸਨੇ ਆਪਣਾ ਪੱਖ ਰੱਖਣ ਤੋਂ ਮਨਾ ਕਰ ਦਿੱਤਾ। ਇਸ ਸੰਬੰਧ ਵਿੱਚ ਵਾਟਰ ਸਪਲਾਈ ਦੇ ਐਸਡੀਓ ਸਾਹਿਲ ਨਾਲ ਜਦੋਂ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਪੰਚਾਇਤ ਵੱਲੋਂ ਸ਼ਿਕਾਇਤ ਕੀਤੀ ਗਈ ਹੈ ਤੇ ਉਹ ਮੌਕਾ ਦੇਖ ਕੇ ਇਸ ਸੰਬੰਧੀ ਜਾਂਚ ਕਰਕੇ ਰਿਪੋਰਟ ਬਣਾਉਣਗੇ ਤੇ ਜੇਕਰ ਠੇਕੇਦਾਰ ਠੇਕੇਦਾਰ ਜਿਹੜਾ ਹੈ ਦੋਸ਼ੀ ਪਾਇਆ ਗਿਆ ਤਾਂ ਉਸ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ, ਉਸ ਦਾ ਭੁਗਤਾਨ ਜਿਹੜਾ ਹੈ ਰੋਕ ਦਿੱਤਾ ਜਾਵੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪੰਚ ਭਗਵੰਤ ਸਿੰਘ, ਗ੍ਰਾਮ ਪੰਚਾਇਤ ਪੂਰੋਵਾਲ ਅਰਾਈਆਂ। ਸ਼੍ਰੀ ਮਾਨ ਜੀ, ਆ ਸਾਡੇ ਪਿੰਡ 'ਚ ਨਾ ਵਾਟਰ ਸਪਲਾਈ ਟੈਂਕੀ ਦਾ ਕੰਟਰੈਕਟ ਆਇਆ ਸੀ, ਜੋ ਕਿ ਠੇਕੇਦਾਰ ਬਹੁਤ ਹੀ ਮਾੜੀ ਕੰਡੀਸ਼ਨ ਦਾ ਕੰਮ ਕਰ ਰਿਹਾ। ਮਤਲਬ ਆ ਜਿਹੜੀ ਸਾਈਡ ਤੇ ਬਾਉਂਡਰੀ ਵਾਲ ਕਰਨਾ, ਇਹ ਪੁਰਾਣੇ ਚੈਨਲ ਇਥੋਂ ਪੁੱਟ ਕੇ ਇਹਨਾਂ ਦੇ ਦੁਆਲੇ ਕੋਈ ਮਟੀਰੀਅਲ ਨਹੀਂ ਪਾ ਰਿਹਾ, ਜਦ ਕਿ ਇਹਦੀ ਨਵੀਂ ਪਾਸ ਹੈ। ਉਹ ਲਾ ਕੇ ਇਹ ਇੰਨੀ ਹੈ ਕਿ ਹਵਾ ਦੇ ਵਿੱਚ ਆਪੇ ਡਿੱਗ ਪੈਂਦੀ ਹੈ। ਜੇ ਉਹਨੂੰ ਕਹੀਏ ਵੀ ਇਹਨਾਂ ਦੇ ਦੁਆਲੇ ਮਾਲ ਪਾ ਲੈ ਜਾਂ ਕੁਝ ਕਰਨ ਦਾ, ਮੈਂ ਨਹੀਂ ਕਰਨਾ। ਆ ਜੋ ਟੂਟੀਆਂ ਲਾਈਆਂ ਨੇ ਪਿੰਡ ਦੇ ਵਿੱਚ ਕੁਛ, ਇਹਨੂੰ ਜਦੋਂ ਇੱਕ ਵਾਰੀ ਕੱਸੋ ਤੇ ਦੂਜੀ ਵਾਰੀ ਖੋਲੋ ਤੇ ਇਹ ਚ ਪਾਣੀ ਨਹੀਂ ਆਉਂਦਾ। ਜਿੰਨੇ ਵੀ ਪਿੰਡ 'ਚ ਕਨੈਕਸ਼ਨ ਹੋਏ ਨੇ, ਲੋਕਾਂ ਨੇ ਆਪਣੀ ਟੂਟੀਆਂ ਲਿਆ ਕੇ ਲਾਈਆਂ। ਇਹਨੂੰ ਕਿਹਾ ਵੀ ਭਾਈ ਤੂੰ ਟੂਟੀ ਬਹੁਤ ਮਾੜੀ ਕੁਆਲਿਟੀ ਦੀ ਲਾ ਰਿਹਾ, ਇਹਨੂੰ ਚੰਗੀ ਕਰ। ਆਂਦਾ ਬਸ ਜੋ ਲੱਗ ਗਈਆਂ ਲੱਗ ਗਈਆਂ। ਇਹ ਛੱਬੀ ਲੱਖ ਛੇ ਹਜ਼ਾਰ ਨੌ ਸੌ ਛਿਆਹਠ ਰੁਪਏ ਦਾ ਪੈਕੇਜ ਜੋ ਸ੍ਰੀ ਰਮਨ ਬੈਲ ਸਾਡੇ ਹਲਕਾ ਇੰਚਾਰਜ ਨੇ ਗੁਰ- ਪਿੰਡ ਪੂਰੋ ਅਰਾਈਆਂ ਵਾਸਤੇ ਪਾਸ ਕਰਾਇਆ ਸੀ, ਉਹ ਇਸ ਠੇਕੇਦਾਰ ਨੇ ਉਸ ਨੂੰ ਪੂਰਾ ਰਫਾ ਦਫਾ ਕਰਨ ਦੀ ਕੋਸ਼ਿਸ਼ ਕਰ ਰਿਹਾ। ਅੱਗੋਂ ਇਹ ਚੈਲੰਜ ਕਰਦਾ ਸਾਨੂੰ ਵੀ ਤੁਹਾਡਾ ਜਿੱਥੇ ਜੋ ਜੋ ਲੱਗਦਾ ਲਾ ਲਓ। ਸਾਡੀ ਪ੍ਰਸ਼ਾਸਨ ਅੱਗੇ ਬੇਨਤੀ ਆ ਕਿ ਇਹ ਸਰਕਾਰ ਦਾ ਇੱਕ ਇੱਕ ਪੈਸਾ ਚੰਗੇ ਤਰੀਕੇ ਨਾਲ ਲੱਗੇ, ਇਹਦੀ ਦੁਰਵਰਤੋਂ ਨਾ ਹੋਏ। ਤੋ ਇਹ ਜਿਹੜਾ ਕੰਮ ਹੋਇਆ ਇਹਨੂੰ ਵੇਖਿਆ ਜਾਏ। ਮਟੀਰੀਅਲ ਬਹੁਤ ਮਾੜੀ ਕੁਆ- ਕੁਆਲਿਟੀ ਦਾ ਲਾਇਆ। ਵੇਖੋ, ਰੇਤੇ ਦੇ ਵਿੱਚ ਮਿੱਟੀ ਤੁਰੀ ਫਿਰਨ ਡਈ ਆ। ਖਰੇ ਕਿੱਥੋਂ ਰੇਤਾ ਲਾਇਆ ਏ, ਆਖਿਆ ਅਸਰ ਨਹੀਂ ਕਰਦਾ। ਤੇ ਇਹ ਸਰਕਾਰ ਅੱਗੇ ਬੇਨਤੀ ਸਾਡੀ ਵੀ ਇਹ ਚੰਗੀ ਤਰ੍ਹਾਂ ਕੰਮ ਕੀਤਾ ਜਾਏ ਜਾਂ ਕਿ ਜੋ ਸਰਕਾਰ ਦਾ ਪੈਸਾ ਉਹ ਇੱਕ ਇੱਕ ਚੰਗੇ ਥਾਂ ਲੱਗ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡਾ ਪਿੰਡ ਜੀ ਪੂਰੋ ਅਰਾਈਆਂ।
ਮੈਂ ਪੰਚਾਇਤ ਮੈਂਬਰ ਸਰਦਾਰ ਰਛਪਾਲ ਸਿੰਘ ਜੀ, ਇਹ ਸਾਡੀ ਪੂਰੀ ਪੰਚਾਇਤ ਖਲੋਤੀ ਆ। ਇਹ ਸਾਡੇ ਸਰਪੰਚ ਸਾਹਿਬ ਨੇ, ਇਹ ਸਾਡੇ ਮੈਂਬਰ ਸਾਹਿਬ, ਇਹ ਮੈਂਬਰ ਸਾਹਿਬ ਨੇ ਸਾਡੇ, ਇਹ ਪਿੱਛੇ ਨਗਰ ਨਿਵਾਸੀ। ਤੇ ਇਹ ਬੇਨਤੀ ਹੈ ਜੀ ਕਿ ਜਿਹੜਾ ਇਹ ਠੇਕੇਦਾਰ ਜਿਹੜਾ ਇਹ ਕੰਮ ਕਰਕੇ ਗਿਆ ਸੀ ਪਿੰਡ ਦੇ ਵਿੱਚ, ਪੂਰਾ ਟੈਂਕੀ ਦਾ ਕੰਮ, ਜਿੰਨਾ ਵੀ ਸਾਰੀ ਦਾ ਕੰਮ ਕੀਤਾ, ਇਹ ਅਸੀਂ ਪ੍ਰਸ਼ਾਸਨ ਨੂੰ ਇਹਦੇ ਬਾਰੇ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਇਹਨੇ ਬਹੁਤ ਘਟੀਆ ਕਿਸਮ ਦਾ ਮਟੀਰੀਅਲ, ਤੁਹਾਨੂੰ ਪਹਿਲਾਂ ਦਿਖਾ ਦਿੱਤਾ ਸਾਰਾ ਫੋਟੋ ਦੇ ਵਿੱਚ ਵੀ, ਬਹੁਤ ਘਟੀਆ ਕਿਸਮ ਦਾ ਮਟੀਰੀਅਲ ਜਿਹੜਾ ਲਾਇਆ ਵਾ। ਤੇ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਸੀ ਕਿ ਜਿਹੜੀ ਇਹ ਫੈਂਸਿੰਗ ਜਿਹੜੀ ਚਾਰ ਚੁਫੇਰੇ ਲਾਉਣ ਲੱਗੇ, ਤਾਂ ਸਾਡੇ ਸਰਪੰਚ ਸਾਹਿਬ ਨੇ ਇਹਨੂੰ ਆ ਕੇ ਰੋਕਿਆ ਕਿ ਕਿਉਂ ਉੱਥੇ ਇੱਕ ਕੌਲਾ ਕੱਢਿਆ ਜਿਹੜਾ ਸਕੂਲ ਦਾ, ਉਹ ਹੀ ਢਾਹ ਕੇ ਇੱਟ ਇਹਨੇ ਆਪਣੀ ਇਸਤੇਮਾਲ ਕੀਤੀ ਆ। ਤੇ ਜਿਹੜੇ ਚਾਰ ਚੁਫੇਰੇ ਫੈਂਸਿੰਗ ਦੇ ਜਿਹੜੇ ਕੋਰਨਰ ਜਿਹੜੇ ਲੱਗੇ ਨੇ, ਉਹਦੇ ਵਿੱਚ ਜਿਹੜੇ ਐਂਗਲ ਲਾਏ ਨੇ, ਉਹ ਵੀ ਸਾਡੇ ਸਕੂਲ ਦੇ ਐਂਗਲ ਚੁੱਕ ਕੇ ਇੱਥੋਂ ਲਾਤੇ ਨੇ, ਆਪਣੇ ਕੋਲੋਂ ਇਹਨੇ ਕੋਈ ਮਟੀਰੀਅਲ ਨਹੀਂ ਲੈ ਕੇ ਆਇਆ ਜੀ। ਇਹ ਅਸੀਂ ਇਹਨਾਂ ਨੂੰ ਆਖਿਆ ਕਿ ਜਿਹੜਾ ਟੈਂਕੀ ਦਾ ਜਿਹੜਾ ਮਟੀਰੀਅਲ ਆ, ਜਿਹੜਾ ਤੁਹਾਨੂੰ ਪਿੱਛੋਂ ਜਿਹੜਾ ਛੱਬੀ ਲੱਖ ਦਾ ਟੈਂਡਰ ਜਿਹੜਾ ਤੁਸੀਂ ਭਰਿਆ ਵਾ, ਉਹ ਤੁਸੀਂ ਕਿਉਂ ਨਹੀਂ ਆ ਕੇ ਇਹਨੂੰ ਸਹੀ ਤਰੀਕੇ ਨਾਲ ਸੀਮਟ ਭਰ ਕੇ ਤੇ ਚਾਰ ਚੁਫੇਰੇ ਇਹਦੀ ਜਿਹੜੀ ਕ- ਕੰਡੇ ਵਾਲੀ ਤਾਰ ਉਹ ਕਿਉਂ ਲਾ ਕੇ ਤੁਸੀਂ ਫਿਟਿੰਗ ਨਹੀਂ ਕਰਦੇ? ਤੇ ਇਹ ਆਂਦਾ ਕਿ ਮੈਨੂੰ ਕੁਛ ਨਹੀਂ ਕਹਿਣਾ, ਤੁਸੀਂ ਜੋ ਕਰਨਾ ਕਰ ਲਓ, ਇਹੋ ਕੁਛ ਹੀ ਹੋਣਾ, ਜੇ ਕਰਾਉਣਾ ਤੇ ਕਰਵਾ ਲਓ, ਜੇ ਨਹੀਂ ਕਰਾਉਣਾ ਤੇ ਨਾ ਕਰਵਾਓ। ਤੇ ਕੱਲ੍ਹ ਦਾ ਇਹ ਸਮਾਨ ਆਪਣਾ ਸਾਰਾ ਹੀ ਚੁੱਕ ਕੇ ਇੱਥੋਂ ਚਲਾ ਗਿਆ। ਸਰ, ਸਾਡੇ ਇਹਨੇ ਸਰਪੰਚ ਸਾਹਿਬ ਦੇ ਕਹਿਣ ਤੇ ਇੰਨੀ ਗੱਲ ਕਹੀ ਹੈ ਕਿ ਤੂੰ ਇਹ ਜਿਹੜਾ ਕੰਮ ਸਹੀ ਤਰੀਕੇ ਨਾਲ ਕਰ, ਸਹੀ ਮਟੀਰੀਅਲ ਲਾ। ਤੇ ਜਿਹੜਾ ਇਹ ਟੈਂਕੀ ਦਾ ਜਿਹੜਾ ਕੰਮ ਕੀਤਾ, ਉਹ ਪਿੱਛੋਂ ਆਫੀਸਰ ਆਉਂਦੇ ਸੀਗੇ ਤੇ ਉਹਨਾਂ ਨੇ ਆਪਣੇ ਹਿਸਾਬ ਨਾਲ ਇੰਜੀਨੀਅਰਿੰਗ ਵਗੈਰਾ ਨੇ ਕਰਾਇਆ, ਉਦੋਂ ਸਾਡੀ ਕੋਈ ਦਖਲਅੰਦਾਜ਼ੀ ਨਹੀਂ। ਪਰ ਜਿਹੜਾ ਹੁਣ ਸਾਡੀਆਂ ਜਿਹੜੀਆਂ ਪਿੰਡ ਦੇ ਵਿੱਚ ਪਾਈਪਾਂ ਪਾਈਆਂ ਨੇ, ਉਹ ਵੀ ਇਹਨੇ ਬਹੁਤ ਘਟੀਆ ਕਿਸਮ ਦੀਆਂ ਪਾਈਆਂ ਨੇ। ਅਸੀਂ ਟੂਟੀਆਂ ਵੀ ਬਹੁਤ ਘਟੀਆ ਕਿਸਮ ਦੀਆਂ ਨੇ, ਤੇ ਜਿਹੜੀਆਂ ਇਹਨੇ ਜਿਹੜੀਆਂ ਪਾਈਪਾਂ ਲਾਈਆਂ ਨੇ, ਉੱਥੇ ਜੀਆਈ ਪਾਈਪ ਲੱਗਣੀ ਸੀ ਤਾਂ ਪਲਾਸਟਿਕ ਦੀ ਪਾਈਪ ਉੱਥੇ ਲਾ ਕੇ, ਤੇ ਅਸੀਂ ਇਹਨੂੰ ਪੁੱਛਿਆ ਸੀਗਾ ਕਿ ਇੱਥੇ ਜੀਆਈ ਪਾਈਪ, ਤੇ ਇਹਨੇ ਜਿਹੜੀ ਲੇਬਰ ਲੱਗੀ ਸੀ ਉੱਥੋਂ ਢਕਾਤੀਆਂ ਸਾਰੀਆਂ ਹੀ। ਉਹਦੀ ਵੀ ਇਨਕੁਆਇਰੀ ਕੀਤੀ ਜਾਵੇ। ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਇਹ ਜੋ ਜਿੰਨਾ ਵੀ ਆਫੀਸਰਾਂ ਨੇ ਇਹਨੂੰ ਟੈਂਡਰ ਦਿੱਤਾ ਵਾ, ਅਸੀਂ ਇਹ ਪ੍ਰਸ਼ਾਸਨ ਦੇ ਅੱਗੇ ਬੇਨਤੀ ਕਰਦੇ ਹਾਂ ਕਿ ਜਿਨ੍ਹਾਂ ਨੇ ਇਹਨੂੰ ਆਫੀਸਰਾਂ ਨੇ ਟੈਂਡਰ ਦਿੱਤਾ ਵਾ, ਜਿਹੜੇ ਇਹਦੇ ਬਿੱਲ ਪਾਸ ਕਰਦੇ ਨੇ, ਇਹਦੀ ਇਨਕੁਆਇਰੀ ਕੀਤੀ ਜਾਵੇ। ਇਹ ਛੱਬੀ ਲੱਖ ਦਾ ਟੈਂਡਰ ਜਿਹੜਾ ਕਿ ਇਹਦੀ ਸਾਰੀ ਛੱਬੀ ਲੱਖ ਦਸ ਹਜ਼ਾਰ ਰੁਪਏ ਦਾ ਟੈਂਡਰ ਆ, ਇਹਦੀ ਸਾਰੀ ਛਾਣਬੀਣ ਕਰਕੇ ਇਹ ਸਾਰਾ ਕੰਮ ਤਸੱਲੀ ਬਖਸ਼ ਸਾਡਾ ਕਰਵਾਇਆ ਜਾਵੇ। ਜੋ ਉੱਪਰੋਂ ਸਰਕਾਰ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਜੋ ਇੰਨਾ ਪੈਸਾ ਦੇ ਰਹੇ ਛੱਬੀ ਲੱਖ ਇੱਕ ਪਿੰਡ ਪੂਰੋਵਾਲ ਅਰਾਈਆਂ ਨੂੰ ਟੈਂਕੀ ਵਾਸਤੇ ਉਹਨਾਂ ਨੇ ਰਮਨ ਬਹਿਲ ਜੀ ਹੋਰਾਂ ਨੇ ਲਿਆ ਕੇ ਦਿੱਤਾ ਸਾਨੂੰ ਇੱਥੇ, ਤੇ ਇਹ ਜਿਹੜਾ ਛੱਬੀ ਲੱਖ ਦੀ ਦੁਰਵਰਤੋਂ ਕੀਤੀ ਗਈ ਆ। ਅੰਦਰ ਵੀ ਤਾਂ ਸਟਾਰਟਰ ਦੀ ਜਿਹੜੇ ਨੇ ਇੱਕ ਪੁਰਜਾ ਪੈਣਾ, ਡਾਇਰੈਕਟ ਮੋਟਰ ਚਲਾ ਕੇ ਜਿਹੜਾ ਇੱਥੇ ਮੁਲਾਜ਼ਮ ਲੱਗਾ ਸਪਲਾਈ ਵਾਲਾ, ਉਹਨੇ ਡਾਇਰੈਕਟ ਮੋਟਰ ਚਲਾ ਕੇ ਪਿੰਡ ਨੂੰ ਸਪਲਾਈ ਦਿੱਤੀ ਹੈ ਜੀ। ਤੇ ਉਹ ਮੋਟਰ ਸੜ ਗਈ, ਉਹਦੇ ਵਿੱਚ ਵੀ ਇਹਨਾਂ ਪਿੰਡ ਵਾਲਿਆਂ ਵਿਚਾਰਿਆਂ ਨੇ ਪੈਸੇ ਇਕੱਠੇ ਕਰਕੇ ਤਾਂ ਸਾਰੀ ਮੋਟਰ ਚਲਾਈ। ਤੇ ਜਿਹੜਾ ਕਿ ਇਹਨੂੰ ਉਹ ਬੇਨਤੀ ਵਾਰ-ਵਾਰ ਕਰ ਰਿਹਾ ਕਿ ਉਹ ਆ ਕੇ ਪੁਰਜਾ ਪਾ ਜਾ, ਇਹਨੇ ਅਜੇ ਤੱਕ ਕੋਈ ਪੁਰਜਾ ਨਹੀਂ ਪਾਇਆ ਕੋਈ ਵੀ, ਤੇ ਹੁਣ ਵੀ ਮੋਟਰ ਡਾਇਰੈਕਟ ਹੀ ਚੱਲਣ ਡਈ ਆ। ਦੂਸਰੀ ਗੱਲ ਸਾਡੀ ਇਹ ਕਿ ਜਿਹੜਾ ਪਾਣੀ ਸ਼ੁੱਧ ਦੇਣ ਵਾਸਤੇ ਪਿੰਡ ਨੂੰ ਉੱਤੇ ਟੈਂਕੀ ਬਣਦੀ ਆ, ਟੈਂਕੀ ਦੇ ਜਾਲਾ ਹੀ ਵੱਜਦਾ, ਕੀੜੇ ਮਕੌੜੇ ਪੈਂਦੇ ਨੇ। ਇੱਕ ਜਿਹੜੀ ਦਵਾਈ ਸਪਲਾਈ ਹੁੰਦੀ ਹੈ ਵਿੱਚ ਉਹਦੇ, ਉਹਦਾ ਇਹਨੇ ਅਜੇ ਤੱਕ ਪੁਆਇੰਟ ਨਹੀਂ ਰੱਖਿਆ। ਪੁਆਇੰਟ ਰੱਖ ਕੇ ਇਹਨੂੰ ਕਿੰਨੀ ਵਾਰੀ ਅਸੀਂ ਬੇਨਤੀ ਕੀਤੀ ਹੈ ਕਿ ਜਿਹੜੀ ਦਵਾਈ ਹੈ ਪਹਿਲਾਂ ਇਹ 'ਚ ਪਾ ਤੇ ਫਿਰ ਪਿੰਡ ਨੂੰ ਸਪਲਾਈ, ਤੇ ਪਿੰਡ ਦੇ ਲੋਕ ਤਾਂ ਬਿਮਾਰ ਨਹੀਂ ਕਰਨੇ। ਤੇ ਇਹ ਆਂਦਾ ਜੋ ਮੈਂ ਕਰਤਾ ਇਹੋ ਹੀ ਹੋਣਾ ਜੇ, ਤੁਸੀਂ ਜੋ ਕਰਨਾ ਕਰ ਲਓ। ਇਹਦੀ ਪਤਾ ਨਹੀਂ ਕਿਹੜੇ ਅਫਸਰਾਂ ਨਾਲ ਸੈਟਿੰਗ ਆ, ਸਾਡੀ ਨਹੀਂ ਜੇ ਸੁਣਦਾ। ਅਸੀਂ ਪ੍ਰਸ਼ਾਸਨ ਕੋਲੇ ਬੇਨਤੀ ਕਰਦੇ ਹਾਂ, ਜੇ ਪ੍ਰਸ਼ਾਸਨ ਨੇ ਅਫਸਰਾਂ ਨੇ ਸਾਡੀ ਇਹ ਬੇਨਤੀ ਨਾ ਸੁਣੀ, ਅਸੀਂ ਚੈਲੰਜ ਵੀ ਕਰਦੇ ਆ ਇਹ ਪੰਚਾਇਤ ਪੂਰੋਵਾਲ ਅਰਾਈਆਂ ਦੀ ਕਿ ਜੇ ਆਫੀਸਰਾਂ ਜਿਹੜੇ ਦੇ ਟੈਂਡਰ ਪਾਸ ਕਰਕੇ, ਜਿਹੜੇ ਦੇ ਬਿੱਲ ਪਾਸ ਕਰਦੇ ਨੇ ਠੇਕੇਦਾਰ ਦੇ, ਜੇ ਨਾ ਕੀਤੇ ਤਾਂ ਅਸੀਂ ਆਰਟੀ ਪਾ ਕੇ ਸਾਰੀ ਇਹਦੀ ਇਨਕੁਆਇਰੀ ਕਰਾਵਾਂਗੇ ਜੀ। ਇਸ ਕਰਕੇ ਤੁਹਾਨੂੰ ਬੇਨਤੀ ਆ ਕਿ ਇਹ ਸਾਰੀ ਛਾਣਬੀਣ ਕਰਕੇ ਇਹ ਕੰਮ ਵਧੀਆ ਤਰੀਕੇ ਦੇ ਨਾਲ ਕਰਵਾਇਆ ਜਾਵੇ, ਤਾਂ ਜੋ ਇਹ ਸਾਰੀ ਟੈਂਕੀ ਦੀ ਸੇਫਟੀ ਰਵੇ, ਅੰਦਰ ਗੰਦ ਵੇਲ ਨਾ ਸੁੱਟਿਆ ਜਾਵੇ ਪਿੰਡ ਦੇ ਵੱਲੋਂ ਕੋਈ ਵੀ, ਐ ਸਾਫ ਸੁਥਰੀ ਜਗ੍ਹਾ ਰਵੇ। ਤਾਂ ਸਾਰੇ ਐਂਗਲ ਤੁਹਾਨੂੰ ਘਟੀਆ ਕਿਸਮ ਦਾ ਮਟੀਰੀਅਲ ਜਿਹੜਾ ਲਾਇਆ ਵਾ, ਤਾਂ ਸਾਰੇ ਐਂਗਲ ਮਿੱਟੀ ਦੇ ਵਿੱਚ, ਤੁਹਾਨੂੰ ਪਹਿਲਾਂ ਵੀ ਫੋਟੋ ਦੇ ਵਿੱਚ ਵੀਡੀਓ ਦਿਖਾਤੇ ਨੇ।
ਐਂਗਲ ਵੀ ਪੰਚਾਇਤ ਦੇ ਆ।
ਤੇ ਐਂਗਲ ਵੀ ਪੰਚਾਇਤ ਦੇ, ਤੇ ਉਸੇ ਤਰ੍ਹਾਂ ਹੀ ਮਿੱਟੀ ਦੇ ਵਿੱਚ ਰੱਖ ਕੇ ਛੇ ਛੇ ਇੰਚ ਗੱਡ ਕੇ ਉੱਤੇ ਲਾਉਣਾ ਸ਼ੁਰੂ ਕੀਤਾ, ਤੇ ਉੱਪਰ ਕੱਲ ਦੀ ਇਹਨੂੰ ਗੱਲ ਆਖੀ ਤਾਂ ਕੱਲ ਦਾ ਇਹ ਦੌੜ ਗਿਆ ਵਾ। ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ ਬੇਨਤੀ ਕਰਦੇ ਹਾਂ ਛੱਬੀ ਲੱਖ ਰੁਪਏ ਦਾ ਇਹਦੀ ਛਾਣਬੀਣ ਕਰਕੇ ਇਨਕੁਆਇਰੀ ਕੀਤੀ ਜਾਵੇ ਕਿ ਇਹ ਪੈਸਾ ਲੱਗਾ ਕਿੱਥੇ ਆ।
ਮੇਰਾ ਨਾਮ ਜੀ ਸਾਹਿਲ ਹੈ, ਮੈਂ ਇਸ time S D O water supply and sanitation Gurdaspur 'ਚ ਹਾਂ ਜੀ। ਬਾਕੀ ਜਿਹੜੀ ਤੁਸੀਂ ਗੱਲ ਕਰ ਰਹੇ ਪੂਰਬ ਪੂਰਬ ਵੱਲ ਅਰਾਈਆਂ ਦੀ, ਉਸ ਸੰਬੰਧੀ ਮੈਨੂੰ ਕੰਪਲੇਂਟ ਤੁਹਾਡੇ ਥਰੂ ਹੀ ਮਿਲੀ ਹੈ। ਇਸ ਕੰਪਲੇਂਟ ਨੂੰ ਮੈਂ ਚੰਗੀ ਤਰ੍ਹਾਂ ਵਾਚਾਂਗਾ ਜੀ, ਚੈੱਕ ਕਰਵਾਵਾਂਗਾ ਕੀ ਕੀ ਕੰਮ ਹੋਇਆ। ਜੇ ਇਹਦੇ ਵਿੱਚ ਠੇਕੇਦਾਰ ਦੋਸ਼ੀ ਪਾਇਆ ਜਾਂਦਾ, ਉਹਦੇ ਖਿਲਾਫ ਕਾਰਵਾਈ ਕੀਤੀ ਜਾਏਗੀ। ਜੇ ਕੰਮ ਕਹਿ ਰਹੇ ਆ, ਕਿਹਾ ਗਿਆ ਹੈ ਕਿ ਘਟੀਆ ਕੁਆਲਿਟੀ ਦਾ ਕੀਤਾ ਗਿਆ, ਤੇ ਉਹਨੂੰ ਸੁਧਾਰਿਆ ਜਾਏਗਾ, ਨਾਲ ਕੋ- ਜੋ ਵੀ ਆ ਸਾਰਾ ਕੀਤਾ ਜਾਏਗਾ। ਜੋ ਕੰਮ ਅਲਾਟਮੈਂਟ ਦੇ ਹਿਸਾਬ ਨਾਲ, ਜੋ ਸਰਕਾਰ ਦੇ ਨਿਯਮ ਨੇ, ਜੋ ਸਪੈਸੀਫਿਕੇਸ਼ਨ ਨੇ, ਉਹਦੇ ਬਿਹਾਫ ਤੇ ਹੀ ਕੰਮ ਕੀਤਾ ਜਾਏਗਾ। ਤਦ ਤੱਕ ਠੇਕੇਦਾਰ ਨੂੰ ਕੋਈ ਪੇਮੈਂਟ ਵੀ ਨਹੀਂ ਕੀਤੀ ਜਾਵੇਗੀ।